ਜਦ ਤੱਕ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਉਣ ਲਈ ਫੈਸਲਾ ਨਹੀਂ ਕਰਦੇ ਤਾਂ ਐਮ ਐਸ ਪੀ ਦਾ ਕਾਨੂੰਨ ਬਣਾਉਣਾ ਮੁਸ਼ਕਲ ਹੈ ਇਹਨਾਂ ਦੇ ਲਈ। ਤੇ ਮੋਦੀ ਜੀ, ਪਿਛਲੀਆਂ ਇਲੈਕਸ਼ਨਾਂ ਵੇਲੇ ਜਦੋਂ ਅਸੀਂ ਬਿਹਾਰ ਤੇ ਬੰਗਾਲ ਦੇ ਵਿੱਚ ਵੋਟ ਔਰ ਚੋਟ ਦਾ ਨਾਅਰਾ ਦਿੱਤਾ ਤਾਂ ਫਿਰ ਉਹ ਸਮਝ ਲਾ ਕੇ ਕੀ ਹੋਇਆ ਸੀ ਉੱਥੇ।
ਡੱਲੇਵਾਲ ਉਹਨਾਂ ਦਾ ਬਿਆਨ ਆਇਆ, ਕਹਿੰਦੇ ਸਾਨੂੰ ਆਉਣ ਨਹੀਂ ਦਿੱਤਾ, ਅੱਜ ਦਿੱਲੀ ਆਉਣਾ ਸੀ ਅਸੀਂ ਪਰ ਆਉਣ ਨਹੀਂ।
ਜੇ ਕੋਈ ਇਹ ਕਹੂਗਾ ਕਿ ਅਸੀਂ ਸਰਕਾਰ ਦੇ ਬਰਾਬਰ ਮੱਥਾ ਲਾ ਕੇ ਟੱਕਰ ਲੈ ਕੇ ਫੇਰ ਦਿੱਲੀ ਜਾਵਾਂਗੇ, ਇਹ ਮੇਰਾ ਖਿਆਲ ਖਾਮ ਖਿਆਲੀ ਹੈ। ਉਹਨਾਂ ਨੇ ਕਾਹਲੀ ਕੀਤੀ ਹੈ। ਅੱਜ ਦਾ ਤੁਹਾਨੂੰ ਇਕੱਠ ਹੀ ਦਿਖਾਉਂਦਾ ਹੈ ਕਿ ਜੇ ਸਾਰਿਆਂ ਵੱਲੋਂ ਇਹ ਦਿੱਤਾ ਹੁੰਦਾ ਤਾਂ ਇਹਦੇ ਰੰਗ ਹੋਰ ਹੋਣੇ ਸੀ। ਇਹ ਹੁਣ ਇਕੱਲੇ ਕਿਸਾਨ ਨਹੀਂ, ਅਸੀਂ ਪੂਰੇ ਜਿਹੜੇ ਕਿਰਤ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਇਕਜੁੱਟ ਕਰ ਰਹੇ ਹਾਂ।
ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੈ। ਕਿਸਾਨ ਆਗੂ ਐਸਕੇਐਮ ਦੇ ਹੋਣ ਜਾਂ ਫਿਰ ਉਹ ਦੇਸ਼ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਹੋਣ, ਵੱਡੀ ਗਿਣਤੀ ਦੇ ਵਿੱਚ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ। ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ ਹੋਣੀ ਮੌਜੂਦ ਨੇ। ਕਿਵੇਂ ਵੇਖਦੇ ਹੋ ਅੱਜ ਦੀ ਇਸ ਮਹਾਪੰਚਾਇਤ ਨੂੰ? ਜੇਕਰ ਆਪਾਂ ਵੇਖੀਏ, ਲੱਗਦਾ ਸਰਕਾਰ ਦੇ ਉੱਤੇ ਅੱਜ ਇਸ ਮਹਾਪੰਚਾਇਤ ਦੀ ਗੂੰਜ ਪਹੁੰਚੂਗੀ?
ਬਿਲਕੁਲ, ਦੇਖੋ, ਜਦੋਂ ਅਸੀਂ ਪਹਿਲਾਂ ਭਾਰਤ ਬੰਦ ਦਾ ਸੱਦਾ ਦਿੱਤਾ ਤਾਂ ਭਾਰਤ ਬੰਦ ਦੇ ਸੱਦੇ ਤੋਂ ਸਰਕਾਰ ਥਰ-ਥਰ ਕੰਬਦੀ ਸੀ। ਇਸ ਕਰਕੇ ਕੰਬਦੀ ਸੀ ਕਿ ਹੁਣ ਇਕੱਲੇ ਕਿਸਾਨ ਨਹੀਂ, ਅਸੀਂ ਪੂਰੇ ਜਿਹੜੇ ਕਿਰਤ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਇਕਜੁੱਟ ਕਰ ਰਹੇ ਹਾਂ। ਇਹ ਮਿਸਾਲ ਹੈ ਕਿ ਜਦੋਂ ਭਾਰਤ ਬੰਦ ਹੋਇਆ, ਸਾਰੀਆਂ ਜਿਹੜੀਆਂ ਇੰਡਸਟਰੀ ਦੇ ਵਿੱਚ ਯੂਨੀਅਨਾਂ ਕੰਮ ਕਰਦੀਆਂ, ਖਾਣਾਂ ਵਿੱਚ ਕੰਮ ਕਰਦੀਆਂ, ਰੋਡਵੇਜ ਦੀਆਂ ਜਥੇਬੰਦੀਆਂ, ਸਾਰੀਆਂ ਨੇ ਸਾਥ ਦਿੱਤਾ। ਅੱਜ ਦੀ ਮਹਾ ਪੰਚਾਇਤ ਦੇ ਵਿੱਚ ਵੀ ਉਹ ਸ਼ਾਮਲ ਹੋਇਆ, ਮੰਚ ਤੇ ਹੀ ਬਿਰਾਜਮਾਨ ਹੈ। ਸਾਡਾ ਇਹ ਮਿਥਿਆ ਸੀ ਕਿ ਇਕੱਲੇ ਕਿਸਾਨਾਂ ਦਾ ਮੋਰਚਾ ਨਾ ਰਹੇ, ਆਉਂਦੀਆਂ ਇਲੈਕਸ਼ਨਾਂ ਤੱਕ ਇਹ ਪੂਰੇ ਕਿਰਤੀ ਕਿਰਤ ਕਰਨ ਵਾਲੇ ਲੋਕਾਂ ਦਾ ਮੋਰਚਾ ਬਣ ਜੇ। ਤੋ ਸਾਨੂੰ ਉਮੀਦ ਹੈ ਕਿ ਜਿਹੜਾ ਕਦਮ ਪੁੱਟਿਆ ਉਧਰ ਨੂੰ ਜਾ ਰਿਹਾ ਹੈ। ਕਿਸੇ ਗੱਲ ਨੂੰ ਲਾਗੂ ਕਰਨਾ ਹੋਰ ਗੱਲ ਹੈ। ਉਦੋਂ ਵੀ ਕਿਹਾ ਸੀ, ਸਾਨੂੰ ਕਮੇਟੀ ਵੀ ਬਣਾਈ ਹੈ ਇਹਨਾਂ ਨੇ, ਕਮੇਟੀ ਦੀ ਕੋਈ ਮੀਟਿੰਗ ਨਹੀਂ ਹੋਈ, ਕੁਝ ਨਹੀਂ ਕੀਤਾ ਇਹਨਾਂ ਨੇ। ਤੇ ਕਹਿਣ ਕਹਿਣ ਦੀ ਗੱਲ ਹੈ, ਜਦ ਤੱਕ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਉਣ ਲਈ ਫੈਸਲਾ ਨਹੀਂ ਕਰਦੇ ਤਾਂ ਐਮ ਐਸ ਪੀ ਦਾ ਕਾਨੂੰਨ ਬਣਾਉਣਾ ਮੁਸ਼ਕਲ ਹੈ ਇਹਨਾਂ ਦੇ ਲਈ। ਇਹਨਾਂ ਨੂੰ ਪਹਿਲਾਂ ਉਹਦੇ ਵਿੱਚੋਂ ਜਵਾਬ ਦੇਣਾ ਪੈਣਾ। ਤੇ ਜਿਹੜਾ ਤੁਸੀਂ ਕਹਿੰਦੇ ਕਿ ਇਹਦਾ ਕੀ ਪ੍ਰੈਸ਼ਰ ਪਊਗਾ, ਬਿਲਕੁਲ ਅਸੀਂ ਸੋਚ ਸਮਝ ਕੇ ਰੈਲੀ ਕੀਤੀ ਹੈ ਇਲੈਕਸ਼ਨਾਂ ਤੋਂ ਪਹਿਲਾਂ, ਤਾਂ ਕਿ ਦਿਖਾ ਦਈਏ ਕਿ ਮੋਦੀ ਜੀ, ਪਿਛਲੀਆਂ ਇਲੈਕਸ਼ਨਾਂ ਵੇਲੇ ਜਦੋਂ ਅਸੀਂ ਬਿਹਾਰ ਤੇ ਬੰਗਾਲ ਦੇ ਵਿੱਚ ਵੋਟ ਔਰ ਚੋਟ ਦਾ ਨਾਅਰਾ ਦਿੱਤਾ ਤਾਂ ਫਿਰ ਉਹ ਸਮਝ ਲਾ ਕੇ ਕੀ ਹੋਇਆ ਸੀ ਉੱਥੇ। ਤੇ ਅੱਜ ਵੀ ਅਸੀਂ ਬਹੁਤ ਸਾਰੇ ਬੁਲਾਰੇ ਇਹੀ ਨਾਅਰਾ ਦੇ ਰਹੇ ਆ ਕਿ ਮੋਦੀ ਨੂੰ ਹਟਾਓ ਤੇ ਕਾਰਪੋਰੇਟ ਭਜਾਓ। ਇਹ ਮੋਦੀ ਲਈ ਇੱਕ ਚੈਲੰਜ
ਐਲਾਨ ਹੋਊਗਾ ਜਿੱਥੋਂ ਦੀ ਕੋਈ ਵੱਡਾ ਐਲਾਨ ਹੋ ਸਕਦਾ ਹੈ? ਤੁਹਾਡੀ ਕਮੇਟੀ ਦੀ ਬੈਠਕਾਂ ਹੋਈਆਂ, ਕੀ ਇੱਥੋਂ ਦੀ ਐਲਾਨ ਕੀਤਾ ਜਾ ਸਕਦਾ?
ਨਹੀਂ। ਦੇਖੋ, ਐਲਾਨ ਅਸੀਂ ਮੀਟਿੰਗ ਦੇ ਵਿੱਚ ਹੀ ਫੈਸਲੇ ਲੈ ਕੇ ਕਰਦੇ ਹਾਂ, ਅੱਜ ਦੀ ਸਟੇਜ ਤੋਂ ਕੋਈ ਅਜਿਹਾ ਐਲਾਨ ਨਹੀਂ ਹੋਊਗਾ।
ਹਾਲਾਂਕਿ ਸਮਾਂ ਬਹੁਤ ਥੋੜਾ ਦਿੱਤਾ ਸੀ ਇੱਥੇ ਮਹਾਪੰਚਾਇਤ ਕਰਨ ਨੂੰ, ਉਸ ਦੇ ਵਿੱਚ ਵੀ ਕਹਿੰਦੇ ਕਿ ਇਹਨਾਂ ਨੇ ਆਪਣੀਆਂ ਕੋਝੀਆਂ ਚਾਲਾਂ ਚੱਲੀਆਂ, ਪਾਣੀ ਛੱਡਤਾ ਇੱਥੇ ਸਾਰਾ ਸੀਵਰੇਜ ਦਾ ਤਾਂ ਕਿ ਕਿਸਾਨ ਬੈਠ ਨਾ ਸਕਣ।
ਦੇਖੋ, ਇਹਨਾਂ ਨੇ ਬਹੁਤ ਕੋਸ਼ਿਸ਼ਾਂ ਕਰੀਆਂ ਕਿ ਵੱਡੀ ਮਹਾਂ ਪੰਚਾਇਤ ਨਾ ਹੋਵੇ। ਪਹਿਲਾਂ ਮਨਜ਼ੂਰੀ ਨਹੀਂ ਸੀ ਦੇ ਰਹੇ, ਫਿਰ ਕੱਲ ਉੱਤਰਦਿਆਂ ਨੂੰ ਅਰੈਸਟ ਕੀਤਾ, ਬੱਸਾਂ ਦੇ ਵਿੱਚੋਂ ਅਰੈਸਟ ਕੀਤਾ ਇਹਨਾਂ ਨੇ। ਪਰ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗੀ ਕਿ ਕਿ ਸਾਰਾ ਹਿੰਦੁਸਤਾਨ ਤੁਰਿਆ ਹੋਇਆ ਇੱਧਰ ਨੂੰ, ਉਵੇਂ ਉਵੇਂ ਪਿੱਛੇ ਹਟਦੇ ਗਏ ਨੇ।
ਜੇ ਗੱਲ ਕਰੀਏ ਰਾਮਲੀਲਾ ਮੈਦਾਨ ਦੀ, ਇੱਥੋਂ ਹੀ ਨਾਰਾ ਦਿੱਤਾ ਗਿਆ ਸੀ ਲਾਲ ਬਹਾਦਰ ਸ਼ਾਸਤਰੀ ਵੱਲੋਂ, ਜੈ ਜਵਾਨ ਜੈ ਕਿਸਾਨ। ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਤਾਂ ਕਿਸਾਨ ਜਵਾਨ ਆਮੋ ਸਾਹਮਣੇ ਹੈ। ਲੱਗਦਾ ਕਿ ਸ਼ੰਭੂ ਔਰ ਖਨੌਰੀ ਦੇ ਉੱਤੇ ਜਿਹੜੇ ਕਿਸਾਨ ਬੈਠੇ ਹੋਏ ਨੇ, ਉਹਨਾਂ ਦੇ ਵੀ ਉਸ ਅੰਦੋਲਨ ਦਾ ਅਸਰ ਇੱਥੇ ਤੱਕ ਪਹੁੰਚ?
ਦੇਖੋ, ਜਿਹੜੇ ਤੁਸੀਂ ਜ਼ਬਾਨ ਦੀ ਗੱਲ ਕਰੀ ਹੈ, ਉਹ ਚਾਹੇ ਪੁਲਿਸ ਦੇ ਵਿੱਚ ਹੈ, ਚਾਹੇ ਫੌਜ ਦੇ ਵਿੱਚ ਹੈ, ਉਹਨਾਂ ਦਾ ਜਿਹੜਾ ਦਿਲ ਤੇ ਦਿਮਾਗ ਹੈ ਉਹ ਸੰਯੁਕਤ ਮੋਰਚੇ ਦੇ ਨਾਲ ਹੈ। ਇਹ ਤਿੰਨ ਕਾਲੇ ਕਾਨੂੰਨ ਰੱਦ ਨਹੀਂ ਸੀ ਕਰਦੇ, ਇਹ ਦਿਲੋਂ ਇਹਨਾਂ ਦਾ ਨਹੀਂ ਸੀ ਕਹਿੰਦਾ। ਇਹ ਜਦੋਂ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਖੁਫੀਆ ਏਜੰਸੀਆਂ ਰਾਹੀਂ ਕਿ ਜੇ ਤੁਸੀਂ ਕਿਸਾਨਾਂ ਬੰਨੀ ਉਂਗਲ ਵੀ ਕਰ ਲਈ ਤਾਂ ਫੌਜ ਦੇ ਵਿੱਚ ਵੀ ਬਗਾਵਤ ਹੋਊਗੀ, ਪੁਲਿਸ ਦੇ ਵਿੱਚ ਵੀ ਬਗਾਵਤ ਹੋਊਗੀ।
ਡੱਲੇਵਾਲ ਉਹਨਾਂ ਦਾ ਬਿਆਨ ਆਇਆ, ਕਹਿੰਦੇ ਸਾਨੂੰ ਆਉਣ ਨਹੀਂ ਦਿੱਤਾ, ਦਿੱਲੀ ਆਉਣਾ ਸੀ ਅਸੀਂ ਪਰ ਆਉਣ ਨਹੀਂ ਦਿੱਤਾ।
ਦੇਖੋ, ਆਉਣ ਆਉਣ ਦੇ ਢੰਗ ਹੈ, ਪਹਿਲਾਂ ਵੀ ਆਏ ਆ ਅਸੀਂ ਤੇ ਹੁਣ ਵੀ ਆਏ ਆ। ਜੇ ਕੋਈ ਇਹ ਕਹੂਗਾ ਕਿ ਅਸੀਂ ਸਰਕਾਰ ਦੇ ਬਰਾਬਰ ਮੱਥਾ ਲਾ ਕੇ ਟੱਕਰ ਲੈ ਕੇ ਫੇਰ ਦਿੱਲੀ ਜਾਵਾਂਗੇ, ਇਹ ਮੇਰਾ ਖਿਆਲ ਖਾਮ ਖਿਆਲੀ ਹੈ। ਇਹ ਪ੍ਰੈਸ਼ਰ ਗਰੁੱਪ ਹੈ, ਨਾ ਕਿ ਸਰਕਾਰ ਦੇ ਬਰਾਬਰ ਦੀ ਤਾਕਤ ਹੈ।
ਲੱਗਦਾ ਪ੍ਰੈਸ਼ਰ ਗਰੁੱਪ ਨੂੰ ਹੋਰ ਮਜ਼ਬੂਤ ਕੀਤਾ ਜਾ ਸਕਦਾ ਸੀ ਜੇ ਉਹਦਾ ਫੈਸਲਾ ਉਹ ਤਾਲਮੇਲ ਦੇ ਨਾਲ ਲੈਂਦੇ।
ਬਿਲਕੁਲ, ਉਹਨਾਂ ਨੇ ਕਾਹਲੀ ਕੀਤੀ ਹੈ। ਅੱਜ ਦਾ ਤੁਹਾਨੂੰ ਇਕੱਠ ਹੀ ਦਿਖਾਉਂਦਾ ਕਿ ਜੇ ਸਾਰਿਆਂ ਵੱਲੋਂ ਇਹ ਦਿੱਤਾ ਹੁੰਦਾ ਤਾਂ ਇਹਦੇ ਰੰਗ ਹੋਰ ਹੋਣੇ ਸੀ।
ਧੰਨਵਾਦ ਬੂਟਾ ਜੀ। ਤਾਂ ਬੂਟਾ ਸਿੰਘ ਸ਼ਾਦੀਪੁਰ ਇਹੀ ਗੱਲ ਕਹਿ ਰਹੇ ਨੇ ਕਿ ਜੇ ਤਾਲਮੇਲ ਦੇ ਨਾਲ ਹੀ ਇਹ ਪ੍ਰੈਸ਼ਰ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਇਸ ਦਾ ਰੰਗ ਢੰਗ ਹੋਰ ਹੋਣਾ ਸੀ। ਉਹਨਾਂ ਦੇ ਵੱਲੋਂ ਕਾਹਲੀ ਕੀਤੀ ਗਈ ਜੋ ਸ਼ੰਭੂ ਖਨੌਰੀ ਬਾਰਡਰ ਉੱਤੇ ਬੈਠੇ ਹੋਏ ਨੇ। ਤਾਂ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੈ ਔਰ ਵੱਡਾ ਇਕੱਠ ਜੋ ਹੈ ਇੱਥੇ ਕਿਸਾਨਾਂ ਦਾ ਵੇਖਣ ਨੂੰ ਮਿਲ ਰਿਹਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab T V.